ਕੀ ਪ੍ਰੋਬਲਮ ਲੈ ਕੇ ਆਏ ਹੋ?
ਸ਼ੂਗਰ ਹੈ।
ਸ਼ੂਗਰ ਹੈ। ਕਿੰਨੀ ਹੈ ਸ਼ੂਗਰ?
ਸਾਢੇ ਤਿੰਨ ਸੌ, ਚਾਰ ਸੌ ਹੋ ਜਾਂਦੀ ਹੈ।
ਕਿੰਨੇ ਟਾਈਮ ਤੋਂ ਹੈ?
ਦਸ ਸਾਲ ਹੀ ਹੋ ਚਲੇ ਹੈ।
ਤੇ ਹੁਣ ਕਿੰਨੀ ਹੈ ਸ਼ੂਗਰ ਤੁਹਾਡੀ?
ਹੁਣ ਦੋ ਢਾਈ ਸੌ ਰਹਿੰਦੀ ਹੈ।
ਅੱਛਾ, ਹੁਣ ਦੋ ਢਾਈ ਸੌ ਰਹਿੰਦੀ ਹੈ ਤੇ
ਡੇਢ ਸੌ ਹੀ ਹੋ ਜਾਂਦੀ ਹੈ।
ਅੱਛਾ, ਕਈ ਵਾਰ ਡੇਢ ਸੌ ਵੀ ਹੋ ਜਾਂਦੀ ਹੈ।
ਹਾਂਜੀ।
ਪਹਿਲੀ ਵਾਰ ਤੁਹਾਨੂੰ ਕਿੰਨਾ ਕੁ ਫਰਕ ਪਿਆ ਜਦੋਂ ਤੁਸੀਂ ਇੱਥੇ ਮੈਡੀਸਨ ਲੈ ਕੇ ਜਾ ਰਹੇ ਹੋ ਜਾਂ ਖਾ ਰਹੇ ਹੋ ਜਾਂ ਇਹਨਾਂ ਦੇ ਨੁਸਖੇ ਫਾਰਮੂਲੇ ਜਿਹੜੇ ਲੈ ਰਹੇ ਹੋ?
ਅੱਧਾ ਕੁ ਫਰਕ ਪੈ ਗਿਆ ਅੱਧਾ।
ਪੰਜਾਹ ਪਰਸੈਂਟ ਫਰਕ ਪੈ ਗਿਆ ਤੁਹਾਨੂੰ। ਕੀ ਪ੍ਰੋਬਲਮ ਲੈ ਕੇ ਆਏ?
ਬੀਪੀ ਵੱਧਦਾ ਸੀਗਾ ਜੀ।
ਬੀਪੀ ਵੱਧਦਾ ਸੀ?
ਹਾਂਜੀ ਹਾਂਜੀ ਵੱਧਦਾ ਸੀ।
ਹੁਣ ਨਹੀਂ ਵੱਧਦਾ?
ਘਟ ਗਿਆ ਅੱਗੇ ਨਾਲੋਂ।
ਕਿੰਨਾ ਘਟ ਗਿਆ?
ਤਕਰੀਬਨ ਇੱਕ ਸੌ ਤੀਹ ਪੈਂਤੀ ਤੇ ਆ ਗਿਆ ਸੀਗਾ।
ਮਤਲਬ ਕਿੰਨੇ ਟਾਈਮ 'ਚ ਤੁਸੀਂ ਦਵਾਈ ਲਈ ਹੈ?
ਵੀਹ ਦਿਨ ਹੀ ਖਾਧੀ ਆ।
ਵੀਹ ਦਿਨਾਂ 'ਚ ਤੁਹਾਡਾ ਪੰਜਾਹ ਪੁਆਇੰਟ ਘਟ ਗਿਆ ਸਮਝੋ।
ਹਾਂਜੀ।
ਗੋਲੀ ਖਾ ਰਹੇ ਹੋ ਜਾਂ ਛਡਾਤੀ?
ਨਹੀਂ, ਛੱਡਤੀ।
ਹੈ ਜੀ?
ਛੱਡਤੀ।
ਉਹਨਾਂ ਇਹ ਦੱਸਿਆ ਵੀ ਉੱਥੇ ਤੁਸੀਂ ਚੱਲ ਜਾਓ, ਸ਼ੂਗਰ ਤੁਹਾਡੀ ਬਿਲਕੁਲ ਸਹੀ ਹੋ ਜਾਊਗੀ। ਇੱਕ ਨੂੰ ਸ਼ੂਗਰ ਸੀ, ਇੱਕ ਨੂੰ ਹਾਰਟ ਸੀ, ਤਿੰਨ ਮਰੀਜ਼ ਆਏ। ਸ਼ੂਗਰ ਵਾਲਾ ਸਹੀ ਹੋਇਆ ਤਾਂ ਫਿਰ ਮੈਂ
ਹਾਰਟ ਵਾਲੇ ਦਾ ਨਹੀਂ ਪਤਾ?
ਹਾਰਟ ਵਾਲਾ ਵੀ ਠੀਕ ਆ, ਤਿੰਨੇ ਤਿੰਨੇ ਠੀਕ ਹੋਏ ਨੇ।